ਹਰਿਆਣਾ ਦੇ ਵਿੱਚ BJP ਨੂੰ ਬਹੁਮਤ ਤਾਂ ਮਿਲ ਗਿਆ ਹੈ, ਪਰ ਮੁੱਖ ਮੰਤਰੀ ਕੌਣ ਹੋਵੇਗਾ, ਇਹ ਹਾਲੇ ਤੱਕ ਤੈਅ ਨਹੀਂ ਹੋਇਆ ਹੈ। ਹਰਿਆਣਾ ਦੇ ਵਿੱਚ ਮੁੱਖ ਮੰਤਰੀ ਚੁਣਨ ਦੇ ਲਈ BJP ਬੈਠਕ ਕਰ ਰਹੀ ਹੈ। BJP ਦੇ ਸੀਐਮ ਅਹੁਦੇ ਦੀ ਦੌੜ ਦੇ ਵਿੱਚ ਓਮ ਪ੍ਰਕਾਸ਼ ਧਨਖੜ, ਯੁਵਾ ਨੇਤਾ ਕੈਪਟਨ ਅਭਿਮਨਿਊ, ਆਰਐਸਐਸ ਦੇ ਨਾਲ ਜੁੜੇ ਰਹੇ ਮਨੋਹਰ ਲਾਲ ਖੱਟਰ ਅਤੇ ਕੇਂਦਰੀ ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਦਾ ਨਾਮ ਸ਼ਾਮਲ ਹੈ। ਪਰ ਦੌੜ ਦੇ ਵਿੱਚ ਸਭ ਤੋਂ ਅੱਗੇ ਮਨੋਹਰ ਲਾਲ ਖੱਟਰ ਨੇ। ਜਿਹੜੀਆਂ ਗੱਲਾਂ ਮਨੋਹਰ ਲਾਲ ਖੱਟਰ ਦੇ ਹੱਕ ਦੇ ਵਿੱਚ ਜਾਂਦੀਆਂ ਹੈ, ਉਹ ਹੈ ਕਿ ਆਰਐਸਐਸ ਦੇ ਨਾਲ ਜੁੜੇ ਹੋਣਾ। ਖੱਟਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ BJP ਪ੍ਰਧਾਨ ਅਮਿਤ ਸ਼ਾਹ ਦੇ ਬੇਹੱਦ ਨਜ਼ਦੀਕੀ ਨੇ। ਦੂਸਰਾ, ਖੱਟਰ ਤਰੇਹਠ ਹਜ਼ਾਰ ਵੋਟਾਂ ਦੇ ਫਰਕ ਦੇ ਨਾਲ ਜਿੱਤੇ ਨੇ। ਸੋ ਸਭ ਤੋਂ ਅਗਾਂਹ ਨਾਮ ਮਨੋਹਰ ਲਾਲ ਖੱਟਰ ਦਾ ਹੀ ਹੈ, ਜੋ ਕਿ ਤਰੇਹਠ ਹਜ਼ਾਰ ਵੋਟਾਂ ਦੇ ਫਰਕ ਨਾਲ ਜਿੱਤੇ ਨੇ। ਇਸ ਦੇ ਨਾਲ ਹੀ ਆਰਐਸਐਸ ਨਾਲ ਲੰਬੇ ਸਮੇਂ ਤੋਂ ਜੁੜੇ ਰਹੇ ਨੇ, ਸੋ ਸਭ ਤੋਂ ਅੱਗੇ ਨਾਮ ਉਹਨਾਂ ਦਾ ਆਉਂਦਾ। ਇਸ ਦੇ ਨਾਲ ਹੀ ਕੇਂਦਰੀ ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਦੇ ਨਾਮ ਦੇ ਉੱਤੇ ਵੀ ਖਾਸੀ ਚਰਚਾ ਚੱਲਦੀ ਆਈ ਹੈ। ਹਰਿਆਣਾ ਦੇ ਵਿੱਚ ਮੁੱਖ ਮੰਤਰੀ ਕੌਣ ਹੋਵੇਗਾ, ਇਹ ਅਜੇ ਵੀ ਸਵਾਲ ਹੈ। BJP ਦੇ ਸੀਐਮ ਅਹੁਦੇ ਦੀ ਦੌੜ ਦੇ ਵਿੱਚ ਓਮ ਪ੍ਰਕਾਸ਼ ਧਨਖੜ, ਯੁਵਾ ਨੇਤਾ ਕੈਪਟਨ ਅਭਿਮਨਿਊ, ਆਰਐਸਐਸ ਦੇ ਨਾਲ ਜੁੜੇ ਹੋਏ ਮਨੋਹਰ ਲਾਲ ਖੱਟਰ ਤੋਂ ਇਲਾਵਾ ਕੇਂਦਰੀ ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਦਾ ਨਾਮ ਇਸ ਦੌੜ ਵਿੱਚ ਸ਼ਾਮਲ ਹੈ, ਪਰ ਕੌਣ ਜਿੱਤੇਗਾ, ਇਹ ਅਜੇ ਸਾਫ਼ ਨਹੀਂ ਹੋ ਪਾਇਆ ਹੈ।